ਪੰਜਾਬ ਵਿੱਚ ਇੱਕ ਵਾਰ ਫਿਰ ਤੋਂ ਕ੍ਰਾਈਮ ਦੀਆਂ ਵਾਰਦਾਤਾਂ ਦਿਨ ਪ੍ਰਤੀ ਦਿਨ ਵੱਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਹਨ। ਤਾਜ਼ਾ ਮਾਮਲਾ ਅੰਮ੍ਰਿਤਸਰ ਵਿੱਚ ਦਿਨ ਦਿਹਾੜੇ ਸੋਨੇ ਦੀ ਵੱਡੀ ਲੁੱਟ ਦੀ ਘਟਨਾ ਆਈ ਸਾਹਮਣੇ। ਅੰਤਰਯਾਮੀ ਕਲੋਨੀ ਦੇ ਰਹਿਣ ਵਾਲੇ ਸੁਨਿਆਰੇ ਮੁਖਤਿਆਰ ਸਿੰਘ ਨੂੰ ਫਲਾਵਰ ਸਕੂਲ ਨੇੜੇ ਕੁਝ ਅਣਪਛਾਤੇ ਹਮਲਾਵਰਾਂ ਵੱਲੋਂ ਘੇਰ ਕੇ ਕਿਰਪਾਨਾਂ ਨਾਲ ਜਾਨਲੇਵਾ ਹਮਲਾ ਕੀਤਾ ਗਿਆ। ਲਗਭਗ 425 ਗ੍ਰਾਮ ਸੋਨਾ, ਜਿਸ ਦੀ ਕੀਮਤ ਲੱਖਾਂ ਰੁਪਏ ਦੀ ਦੱਸੀ ਜਾ ਰਹੀ ਹੈ, ਲੁੱਟ ਕੇ ਮੌਕੇ ਤੋਂ ਫਰਾਰ ਹੋ ਗਏ। ਜਾਣਕਾਰੀ ਮੁਤਾਬਿਕ ਮੁਖਤਿਆਰ ਸਿੰਘ ਸਵੇਰੇ ਸਵੇਰੇ ਕਰੀਬ 12 ਵਜੇ ਆਪਣੇ ਘਰੋਂ ਬੁਲਟ ਮੋਟਰਸਾਈਕਲ ਤੇ ਸਵਾਰ ਹੋ ਕੇ ਦੁਕਾਨ ਵੱਲ ਜਾ ਰਿਹਾ ਸੀ। ਇਸ ਦੌਰਾਨ ਪਹਿਲਾਂ ਤੋਂ ਪਲਾਨ ਕੀਤੀ ਸਾਜ਼ਿਸ਼ ਦੇ ਤਹਿਤ ਇੱਕ ਵਾਈਟ ਰੰਗ ਦੀ ਕਾਰ ਅਤੇ ਮੋਟਰਸਾਈਕਲ ਸਵਾਰ ਹਮਲਾਵਰਾਂ ਨੇ ਉਸ ਦਾ ਪਿੱਛਾ ਕੀਤਾ ਅਤੇ ਮੌਕੇ ਤੇ ਕਰੀਬ 12 ਤੋਂ 14 ਹਮਲਾਵਰਾਂ ਨੇ ਕਿਰਪਾਨਾਂ ਨਾਲ ਉਸ ਤੇ ਹਮਲਾ ਕੀਤਾ। ਜੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪ੍ਰਦੀਪ ਸਿੰਘ ਨਾਮਕ ਵਿਅਕਤੀ ਨੇ ਦੱਸਿਆ ਕਿ ਸੀਸੀਟੀਵੀ ਫੁਟੇਜ 'ਚ ਸਾਰੀ ਘਟਨਾ ਸਾਫ਼ ਨਜ਼ਰ ਆ ਰਹੀ ਹੈ। ਇਹ ਹਮਲਾ ਪੂਰੀ ਤਰ੍ਹਾਂ ਪਲਾਨ ਕੀਤਾ ਹੋਇਆ। ਉਹਨਾਂ ਨੇ ਪੁਲਿਸ ਦੀ ਕਾਰਵਾਈ ਤੇ ਸਵਾਲ ਉਠਾਉਂਦਿਆਂ ਹੋਇਆਂ ਦੋਸ਼ੀਆਂ ਦੀ ਤੁਰੰਤ ਗ੍ਰਿਫਤਾਰੀ ਦੀ ਮੰਗ ਕੀਤੀ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੋਣ ਦੀ ਗੱਲਬਾਤ ਕੀਤੀ ਜਾ ਰਹੀ ਹੈ।
ਸੁਲਤਾਨਪੁਰ ਰੋਡ ਤੇ।
ਤੇ ਕੀ ਗੱਲਬਾਤ ਹੋਈ ਹੈ ਜਿਹੜੀ ਸੀਸੀਟੀਵੀ ਸਾਹਮਣੇ ਆਈ ਹੈ?
ਭਾਈ, ਸਾਡੇ ਭਾਈ ਹੈਗੇ ਆ ਮੁਖੇ ਭਾਈ, ਸਾਡੇ ਸਾਧੂ ਸਾਹਿਬ ਹੈਗੇ ਵੱਡੇ, ਉਹ ਘਰੋਂ ਨਿਕਲੇ ਤੇ ਘਰੋਂ ਨਿਕਲਦੇ ਸੀ ਤੇ ਉਹਨਾਂ ਦੇ ਗੁੰਡੇ ਉਹਨਾਂ ਮਗਰ ਲੱਗੇ ਸੀ, ਜਿਵੇਂ ਜਿਵੇਂ ਪਲਾਨ ਕੀਤਾ ਹੁੰਦਾ, ਪਹਿਲਾਂ ਹੀ ਪਲਾਨ ਕੀਤਾ ਸੀ। ਤੇ ਉਹ ਕਾਰ ਲਿਆ ਕੇ ਉਹਨਾਂ ਨੇ ਪਿੱਛੋਂ ਮੋਟਰਸਾਈਕਲ ਤੇ ਮਾਰੀ ਬੜੀ ਜ਼ੋਰ ਦੀ, ਤੇ ਬੜੀ ਜ਼ੋਰ ਦੀ ਮਾਰੀ, ਭਾਈ ਡਿੱਗ ਪਏ। ਭਾਈ ਡਿੱਗ ਪਏ ਤੇ ਉਹ ਪਿੱਛੇ ਵੇਖਿਆ ਤੇ ਵਿੱਚੋਂ ਕਾਰ ਚੋਂ ਬੰਦੇ ਨਿਕਲੇ। ਉਹਨਾਂ ਨੇ ਕਿਰਪਾਨਾਂ ਫੜੀਆਂ ਸੀ, ਪੰਜ ਛੇ ਬੰਦਿਆਂ ਨੇ ਕਿਰਪਾਨਾਂ ਫੜੀਆਂ ਸੀ, ਹੈਗੇ 12-14 ਜਣੇ ਸੀ, ਤੇ ਉਹਨਾਂ ਨੇ ਬੜੀਆਂ ਕਿਰਪਾਨਾਂ ਮਾਰੀਆਂ ਭਾਈ ਦੇ ਲੱਤਾਂ ਦੇ।
ਕਾਰਨ ਕੀ ਰਿਹਾ, ਕਿਉਂ ਇਹਨਾਂ ਦਾ?
ਕਾਰਨ ਭਾਜੀ ਵੇਖੋ, ਜਿਹੜਾ ਚੰਗਾ ਬੰਦਾ ਹੁੰਦਾ ਨਾ, ਚੰਗੇ ਕੰਮ ਕਰਦਾ, ਉਹ ਦੁਨੀਆ ਵੇਖ ਕੇ ਸੜਦੀ ਆ, ਈਰਖਾ ਕਰਦੀ ਆ, ਤੇ ਉਹ ਈਰਖਾ ਹੀ ਕੋਈ ਕਿਤੇ ਨਾ ਕਿਤੇ ਕਾਰਨ ਆ ਭਾਈ, ਹਨਾ। ਭਾਈ ਇਮਾਨਦਾਰ ਆ, ਭਲਾ ਕਰਨ ਵਾਲੇ ਭਾਈ ਮਾਰਕੀਟ ਦਾ, ਠੀਕ ਹੈ, ਸਾਰਿਆਂ ਦਾ ਕੰਮ ਉਹਨਾਂ ਦਾ ਸੁਨਿਆਰੇ ਦਾ ਵਾ। ਫਿਰ ਭਾਈ ਕੋ 500 ਗ੍ਰਾਮ ਗੋਲਡ ਵੀ ਦੱਸਿਆ ਜਾਂਦਾ ਸੀ ਕਿ ਮਾਲ ਹੈਗਾ ਸੀ ਭਾਈ ਦੀ ਜੇਬ 'ਚ, ਹਨਾ, ਜਿਵੇਂ ਦੁਕਾਨ ਤੋਂ ਘਰ ਜਾਣਾ ਹੁੰਦਾ, ਘਰੋਂ ਦੁਕਾਨ ਤੇ ਜਾਣਾ ਹੁੰਦਾ, ਤੇ ਉਹ ਵੀ ਹੈਗਾ ਸੀ, ਤੇ ਉਹ ਵੀ ਖੋਹ ਕੇ ਲੈ ਗਏ ਆ। ਤੇ ਬੜੀ ਬੁਰੀ ਤਰੀਕੇ ਭਾਈ ਨੂੰ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਆ, ਤੇ ਇਸ ਟਾਈਮ ਭਾਈ ਬਹੁਤ ਸੀਰੀਅਸ ਆ, ਐਮਰਜੈਂਸੀ 'ਚ ਹੈਗਾ, ਤੁਸੀਂ ਦੇਖਿਆ ਬਣੇ ਤੇ ਨੇ ਤੇ ਕਿਰਪਾਨਾਂ ਦੇ ਨਾਲ, ਕਿਰਪਾਨਾਂ ਦੇ ਨਾਲ।
ਕਿਹੜੀ ਚੀਜ਼ ਨਾਲ ਹਮਲਾ ਕੀਤਾ ਗਿਆ ਇਹਨਾਂ ਤੇ?
ਇਹ ਕਿਹੜਾ ਅੰਤਰਜਾਮੀ ਕਲੋਨੀ ਦੇ ਲਾਗੇ ਹੀ ਰਾਂਝੇ ਦੀ ਹਵੇਲੀ ਕਰਕੇ ਹੈਗਾ ਵਾ, ਉੱਥੇ ਭਾਈ ਘਰੋਂ ਹੀ ਨਿਕਲੇ ਸੀ ਅਜੇ, ਹਨਾ, 12 ਕੁ ਵਜੇ ਦਾ ਟਾਈਮ ਸੀ।
ਕਿੱਥੇ ਜਾ ਰਹੇ, ਬੁਲਟ ਤੇ ਕਿ
ਬੁਲਟ ਤੇ ਜਾ ਰਹੀ, ਬੁਲਟ ਤੇ ਜਾ ਰਹੇ ਸੀ ਤੇ ਆਪਣੀ ਦੁਕਾਨ ਤੇ ਜਾ ਰਹੇ ਸੀ।
ਜਗ੍ਹਾ ਜਾ
ਤੇ ਉਹ ਗੱਡੀ ਦਾ ਨਾਂ ਨੀਚੇ ਕਨਾ ਆਪਾਂ ਹਜੇ ਦੇਖਿਆ, ਤੇ ਵਾਈਟ ਰੰਗ ਦੀ ਗੱਡੀ ਗਈ ਆ, ਤੇ ਉਹ ਉਹਨਾਂ ਨੇ ਮਾਰੀ ਆ ਤੇ ਕਿਰਪਾਨਾਂ ਮਾਰੀਆਂ ਉਹਨਾਂ ਨੇ ਬਹੁਤ ਜ਼ਿਆਦੀਆਂ, ਲੱਤਾਂ ਤੇ ਮਾਰੀਆਂ ਬੜੇ ਬੜੇ, ਮਤਲਬ ਕਿ ਭਾਈ ਸੀਰੀਅਸ ਆ, ਮਹਾਰਾਜ ਕਿਰਪਾ ਕਰਨ, ਬਚ ਜਾਣ।
ਗੱਡੀ ਕਿਹੜੀ ਹੈ ਜਿਹੜੀ ਉਹ ਵਿੱਚ ਆ?
ਗੁਰੂ ਰਾਮਦਾਸ ਹਸਪਤਾਲ ਵਾਲਿਆਂ ਨੇ।
ਪਹਿਲਾਂ ਵੀ ਇਹਨਾਂ ਦਾ ਝਗੜਾ ਹੋਇਆ ਉਹ ਪਾਰਟੀ ਦੇ ਨਾਲ?
ਉਹ ਪਾਰਟੀ ਨਾਲ ਪਹਿਲੋਂ ਝਗੜਾ ਨਹੀਂ ਹੋਇਆ, ਉਹ ਪਾਰਟੀ ਦੇ ਨਾਲ ਮਤਲਬ ਕਿ ਉਹ ਇੱਕ ਹਿਸਾਬ ਦਾ ਜਿਵੇਂ ਹੁੰਦਾ ਨਹੀਂ, ਪਤਾ ਲੱਗਦਾ ਕਿ ਉਹ ਬੰਦਾ ਇਹਨਾਂ ਨੂੰ ਮਾਰਨਾ ਚਾਹੁੰਦਾ ਵਾ, ਕਰਨਾ ਚਾਹੁੰਦਾ ਵਾ, ਤੇ ਭਾਈ ਨੇ ਉਹਦੀ ਦਰਖਾਸਤ ਵੀ ਥਾਣੇ ਦਿੱਤੀ ਸੀ, ਤੇ ਉਹ ਥਾਣੇ ਦਰਖਾਸਤ ਦੇ ਕੇ ਫਿਰ ਮਾਰਕੀਟ ਵਾਲਿਆਂ ਦੇ ਵਿੱਚ ਬਹਿ ਕੇ ਉਹਨਾਂ ਦਾ ਰਾਜੀਨਾਮਾ ਹੋ ਗਿਆ ਕਿ ਨਹੀਂ ਜੀ, ਹਨਾ। ਤੇ ਉਹਨਾਂ ਨੇ ਉਹ ਗੱਲ ਉਸ ਟਾਈਮ ਤੇ, ਮਹੀਨਾ ਹੋ ਗਿਆ ਪੁਰਾਣੀ ਗੱਲ, ਤੇ ਉਹਨੂੰ ਠੰਡੀ ਕਰ ਲਿਆ, ਠੀਕ ਹੈ ਨਾ। ਹੁਣ ਉਹਨਾਂ ਨੇ ਪਲਾਨ ਕਰਕੇ ਤੇ ਭਾਈ ਨੂੰ ਪੂਰਾ ਮਾਰਨ ਦੀ ਕੋਸ਼ਿਸ਼ ਕੀਤੀ ਆ, ਤੇ ਭਾਈ ਦੀ ਐਟਮ ਹਾਲਤ ਬਹੁਤ ਬੁਰੀ ਆ। ਤੁਸੀਂ ਦੇਖਿਆ ਵਿੱਕੀ ਕੰਡਾ ਹੈਗਾ ਵਾ, ਕਿ ਨਾਮ, ਐਕਸ ਕਾਉਂਸਲਰ, ਤੇ ਉਹਦਾ ਕੰਮ ਤੇ ਕੋਈ ਨਹੀਂ ਕਰਦਾ, ਉਹ ਕਹਿੰਦਾ ਇਸ ਤਰ੍ਹਾਂ ਹੀ ਸਮੈਕੀਆ ਹੈਗਾ ਵਾ, ਵਿਹਲਾ ਤੁਰਿਆ ਫਿਰਦਾ ਵਾ, ਕਦੀ ਕਿਸੇ ਕੋ ਪੈਸੇ ਮੰਗ ਲਏ, ਕਦੀ ਕਿਸੇ ਕੋ ਪੈਸੇ ਮੰਗ ਲਏ, ਇਸ ਤਰ੍ਹਾਂ ਹੀ ਆ।
ਹੈਗੇ ਕੌਣ ਨੇ ਜਿਨ੍ਹਾਂ ਨੇ ਹਮਲਾ ਕੀਤਾ? ਕਾਹਦਾ ਕੰਮ ਉਹਨਾਂ
ਭਾਈ ਕੋ ਵੀ ਇੱਕ ਦੋ ਵਾਰੀ ਪੈਸੇ ਮੰਗਣ ਆਇਆ, ਪੈਸੇ ਮੰਗਣ ਕਰਕੇ ਵੀ ਭਾਈ ਨੇ ਉਹਨੂੰ ਭਜਾਇਆ ਕਿ ਭਰਾ, ਅਸੀਂ ਮਿਹਨਤੀ ਬੰਦੇ, ਅਸੀਂ ਤੈਨੂੰ ਕਿੱਥੋਂ ਪੈਸੇ ਦੇ ਦਈਏ ਬਾਰ-ਬਾਰ। ਉਹਨੂੰ ਇਸ ਗੱਲ ਦੀ ਵੀ ਅੱਗ ਲੱਗੀ ਕਿ ਮੇਰੀ ਬੇਇੱਜ਼ਤੀ ਕਿਉਂ ਕੀਤੀ ਹੈ ਯਾਰ। ਬੇਇੱਜ਼ਤੀ ਅਸੀਂ ਕਿਹੜਾ ਕੋਈ ਉਹ ਥੋੜੀ ਕਿ ਸਾਡੇ ਕੋਲ ਫ੍ਰੀ ਦੇ ਪੈਸੇ, ਅਸੀਂ ਤੇ 10 ਰੁਪਏ ਵੀ ਨਹੀਂ ਕਿਸੇ ਨੂੰ ਫ੍ਰੀ ਦੇ ਦੇ ਸਕਦੇ। ਤੇ ਉਹ ਤੇ ਪੁਲਿਸ ਨਹੀਂ ਜੇ ਹਜੇ ਤੱਕ ਪਹੁੰਚੀ, ਪੁਲਿਸ ਠੰਡੀ ਆ ਤੇ ਬੰਦੇ ਵੀ ਆਜ਼ਾਦ ਤੁਰੇ ਫਿਰਦੇ ਆ।
ਪੁਲਿਸ ਪਹੁੰਚੀ, ਪੁਲਿਸ ਨੇ ਕੀ?
ਇੰਨਾ ਵੱਡਾ ਐਕਸੀਡੈਂਟ ਹੋਏ ਸ਼ਹਿਰ ਦੇ ਵਿੱਚ।
ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ ਜੀ?
ਕਾਰਵਾਈ ਹੁਣ ਜਿਹੜਾ ਬੰਦਾ ਇੰਨਾ ਦਿਲ ਰੱਖਦਾ ਵਾ, ਇਹਦਾ ਮਤਲਬ ਕਿ ਉਹਦਾ ਕਿਤੇ ਨਾ ਕਿਤੇ ਮਿਲੀ ਭੁਗਤ ਹੋਊਗੀ ਕਿਸੇ ਦੇ ਨਾਲ।
ਟਾਹਲੀ ਵਾਲਾ ਚੌਂਕ ਦੇ ਵਿੱਚ ਗੋਲੀ ਚੱਲਣ ਤੋਂ ਬਚਾਈ ਗਈ ਹੈ, ਪੁਲਿਸ ਉਹ ਮੌਕੇ ਤੇ ਨਾ ਪਹੁੰਚਦੀ ਤਾਂ ਵੱਡੀ ਘਟਨਾ ਉਦੋਂ ਵੀ ਹੋ ਸਕਦੀ ਸੀ।
ਹਾਂ, ਤੇ ਹੁਣ ਵੀ ਪੁਲਿਸ ਮੌਕੇ ਤੇ ਪਹੁੰਚੇ, ਉਹਨਾਂ ਨੂੰ ਫੜੇ, ਬੰਦਿਆਂ ਨੂੰ ਅੰਦਰ ਸੁੱਟੇ ਫੜ ਕੇ, ਤੇ ਉਹਨਾਂ ਨੂੰ ਮੈਂ ਕਹਿੰਦਾ ਕਿ ਨਾ ਉਹਨਾਂ ਦੇ ਹੱਥ ਵੱਢ ਦੇਣੇ ਚਾਹੀਦੇ ਇਸ ਤਰ੍ਹਾਂ ਜਿਸ ਤਰ੍ਹਾਂ ਉਹ ਸ਼ਰੇਆਮ ਤੁਰੇ ਫਿਰਦੇ, ਕਿੰਨੀ ਵੱਡੀ ਗੁੰਡਾਗਰਦੀ ਆ। ਇਹ ਤੇ ਮੰਨ ਲਓ ਅਸੀਂ ਬਿਆਨ ਦੇ ਰਹੇ ਆ, ਉਹਨਾਂ ਨੂੰ ਤੇ ਸਾਡੇ ਬਿਆਨ ਵੀ ਚੁਭਣੇ ਆ ਕਿ ਆਹ ਬੰਦਾ ਇਕੱਲਾ ਬਿਆਨ ਦੇ ਰਿਹਾ, ਕਰ ਰਿਹਾ, ਠੀਕ ਹੈ ਨਾ? ਉਹ ਤੇ ਕੱਲ ਨੂੰ ਸਾਡੇ ਦੁਆਲੇ ਹੋ ਜਾਊਗਾ, ਠੀਕ ਹੈ? ਇਹੋ ਜਿਹਾ ਬਦਮਾਸ਼ ਬੰਦਾ, ਠੀਕ ਹੈ ਨਾ?